पीबी एकानवे न्यूज ट्वेंटी फोर देखने वाले तमाम दर्शकों का स्वागत है मुख्यमंत्री सरदार भगवंत सिंह मान के दिशा निर्देश अनुसार हरदीप सिंह मुंडिया के सहयोग के कि युद्ध नशिया विरुद्ध पंजाब सरकार वालों चलाया गया है ਅੱਜ ਪਹੁੰਚੇ ਨੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਵਾਰਡ ਨੰਬਰ 24 ਦੇ ਵਿੱਚ ਜਿੱਥੇ ਕਿ ਸੁਰਜੀਤ ਸੈਣੀ ਦੇ ਵਾਰਡ ਵਿੱਚ ਯੋਗ ਨਸ਼ਿਆਂ ਵਿਰੁੱਧ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ ਉਸ ਕੈਂਪ ਵਿੱਚ ਸੁਰਜੀਤ ਸੈਣੀ ਤੇ ਸਮੂਹ ਆਮ ਆਦਮੀ ਪਾਰਟੀ ਦੀ ਟੀਮ ਮੌਜੂਦ ਸੀ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਜੀ ਨੇ ਜੋ ਉੱਥੇ ਮੌਜੂਦ ਸੀ ਉਹਨਾਂ ਨੂੰ ਸੋ ਚੁਕਵਾਈ ਤੇ ਕਿਹਾ ਕਿ ਨਾ ਕੋਈ ਨਸ਼ਾ ਕਰੇਗਾ ਤੇ ਨਾ ਹੀ ਨਸ਼ਿਆਂ ਵਾਲਿਆਂ ਦੇ ਪਿੱਛੇ ਜਾਵੇਗਾ ਤੇ ਨਾ ਤਾਂ ਉਹਨਾਂ ਦੀ ਕੋਈ ਜ਼ਮਾਨਤ ਦੇਵੇਗਾ ਤੇ ਨਾ ਹੀ ਉਹਨਾਂ ਦੀ ਕੋਈ ਮਦਦ ਕਰੇਗਾ ਜੇ ਕੋਈ ਉਹਨਾਂ ਦੀ ਨਸ਼ਾ ਵੇਚ ਦੇਣ ਦੀ ਸੂਚਨਾ ਦਿੰਦਾ ਹੈ ਤਾਂ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਵੇ ਆਉ ਦੇਖਦੇ ਹਾਂ رپورਟਰ ਸੁਖਦੇਵ ਸਿੰਘ ਦੀ ਖਾਸ ਰਿਪੋਰਟ ਨਸ਼ਾ ਮੁਕਤ ਬਣਾਵਾਂਗੇ ਨਸ਼ਾ ਮੁਕਤ ਬਣਾਵਾਂਗੇ ਬੋਲੇ ਜੋ ਨਹਾ ਸੋ ਸਿਮਰ ਕਰੋ ਦਾਦ ਜੀ ਸਾਹਿਬ ਦਾਦ ਜੀ ਜੋ ਨਸ਼ਿਆਂ ਵਿਰੋਧੀ ਤਹਿ ਜਿਹੜੀ ਨਸ਼ਾ ਮੁਕਤੀ ਯਾਤਰਾ ਉਹ ਚੱਲਦੀ ਪਈ ਹੈ ਸੋ ਸਾਰੇ ਬਾਡਾਂ ਦੇ ਸਾਡੀਆਂ ਭੈਣਾਂ ਭਰਾਵਾਂ ਨੇ ਵੀਰਾਂ ਨੇ ਅੱਜ ਪਹੁੰਚ ਕੇ ਸੌਂ ਖਾਧੀ ਹੈ ਕਿ ਅਸੀਂ ਆਪਣਾ ਬਾੜ ਦੋਨੇ ਵਾਰਡਾਂ ਨੂੰ ਨਸ਼ਾ ਮੁਕਤ ਵਾਰਡ ਬਣਾਵਾਂਗੇ ਕਿਉਂਕਿ ਜਦੋਂ ਇੱਕ ਇੱਕ ਪਿੰਡ ਦੇ ਵਿੱਚ ਜਾ ਰਹੇ ਆ तकरीबन ਹਲਕਾ ਸਾਹਨੇ ਹਰ ਪਿੰਡ ਚ ਗਏ ਆ ਪੂਰੇ ਪੰਜਾਬ ਚ ਆਮ ਆਮੀ ਪਾਰਟੀ ਰੀਡਰਸ਼ਿਪ ਆਨ ਸਾਰੇ ਪੰਜਾਬ ਚ ਪਿੰਡ ਪਿੰਡ ਜਾ ਕੇ ਵਾਰਡ ਵਾਰਡ ਜਾ ਕੇ ਖਲੀ ਖਲੀ ਜਾ ਕੇ ਜਦੋਂ ਇਹ ਸੌਖਾ ਰਹੇ ਆ ਕਿ ਅਸੀਂ ਆਪਣੇ ਵਾਰਡ ਆਪਣਾ ਪਿੰਡ ਨਸ਼ਾ ਮੁਕਤ ਵਾਰਡ ਬਣਾਵਾਂਗੇ ਨਸ਼ਾ ਮੁਕਤ ਪਿੰਡ ਬਣਾਵਾਂਗੇ ਸੋ ਪੂਰੇ ਪੰਜਾਬ ਦੀਆਂ ਭੈਣਾਂ ਆਮਤਾਵਾਂ ਬਜ਼ੁਰਗ ਵੀਰ ਨੌਜਵਾਨ ਸਾਹਿਬ ਦੇ ਤੁਸੀਂ ਇਸੇ ਤਰ੍ਹਾਂ ਹੀ ਪੰਜਾਬ ਜਿਹੜਾ ਨਸੰਭੁਤ ਪੰਜਾਬ ਹੋ ਜਾ ਰਿਹਾ ਹੈ ਪੰਜਾਬ ਜਿਹੜਾ ਰਗਲਾ ਪੰਜਾਬ ਬਣ ਜਾ ਰਿਹਾ ਹੈ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ ਜੀ ਦਾ ਸੁਪਨਾ ਪਹਿਲੇ ਦਿਨ ਤੋਂ ਹੀ ਪੰਜਾਬ ਦੇ ਲੋਕਾਂ ਦੀ ਸੇਵਾ ਸਾਨੂੰ ਵੀ ਇਹ ਹੁਕਮ ਲਾਇਆ ਜਾਂਦਾ ਕਿ ਅਸੀਂ ਨਿਮਾਣੇ ਬਣ ਕੇ ਆਪਣੇ ਆਪਣੇ ਵਾਡਾਂ ਦੇ ਵਿੱਚ ਆਪਣੇ ਆਪਣੇ ਹਲਕਿਆਂ ਦੇ ਵਿੱਚ ਅਸੀਂ ਸੇਵਾਦਾਰ ਬਣ ਕੇ ਸੇਵਾ ਕਰੀਏ ਸੋ ਪਹਿਲੇ ਦਿਨ ਤੋਂ ਹੀ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ ਜੀ ਨੇ ਐਜੂਕੇਸ਼ਨ ਪ੍ਰਾਇਤ ਸਿੱਖਿਆ ਕ੍ਰਾਂਤੀ ਦੀਆਂ ਦੀ ਉਹਦਾ ਕੰਮ ਚੱਲਿਆ ਇੱਡਾ ਬਦਲ ਪੰਜਾਬ ਦੀਆਂ ਦੀ ਸ਼ੁਰੂਆਤ ਹੋਈ ਇਹਦੇ ਬਿੱਲ 90% ਕਰਾ ਲੋਕਾਂ ਦੇ ਮਾਫ ਹੋਏ ਨਹਿਰਾਂ ਜਿਹੜੇ 14000 ਨਹਿਰਾਂ ਜਿਹੜੀਆਂ ਬੰਦ ਪਈਆਂ ਈ 40 ਸਾਲ ਤੋਂ ਪਿੱਛੇ ਸਰਕਾਰਾਂ ਦੇ ਕਮਜੇ ਕਰਾ ਤੁਸੀਂ ਲੋਕਾਂ ਨੂੰ ਨਹਿਰਾਂ ਖਦਾ ਕੇ ਤੇਲਾਂ ਤੱਕ ਪਾਣੀ ਪਹੁੰਚਾਇਆ ਗਿਆ ਹੁਣ 10 ਲੱਖ ਦਾ ਬੀਮਾ ਲੋਕਾਂ ਨੂੰ ਦਿੱਤਾ ਜਾ ਰਿਹਾ ਹਰ ਗਲੀ ਪੰਜਾਬ ਦੀ ਹਰ ਸੜਕ ਜਿਹੜੀ ਪਾਸ ਹੋ ਚੁੱਕੀ ਹੈ ਸੜਕਾਂ ਬਣ ਜਾ ਰਹੀਆਂ ਸੋ ਸੇਵਾਦਾਰ ਬਣ ਕੇ ਪਹਿਲੀ ਸਰਕਾਰ ਜਿਹੜੀ ਲੋਕਾਂ ਦੀ ਅਸੀਂ ਸੇਵਾ ਕਰ ਰਹੇ ਹਾਂ ਸੋ ਪੰਜਾਬ ਦੇ ਪੂਰਾ ਪੰਜਾਬ ਖੁਸ਼ ਹੈ ਸੋ ਅੱਜ ਜਿਹੜੀ ਕਿਸ ਮਾਨ ਨੰਬਰ 32 ਤੇ 24 3 ਸਾ ਮੁਕਤੀ ਯਾਤਰਾ ਦੀ ਮੀਟਿੰਗ ਹੋਈ ਗਿਆ ਸਾਰਿਆਂ ਨੇ ਸੋਚ ਚੁੱਕੀ ਹੈ ਤੋਂ ਮੈਂ ਸਾਰੇ ਪੈਨਲ ਪਰ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਮੀਡੀਆ ਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਅੱਜ ਸਾਰੀਆਂ ਚਾਰਾਂ ਮੀਟਿੰਗਾਂ ਦੇ ਵਿੱਚ ਪਹੁੰਚੇ ਤੋਂ ਆਪ ਸਭ ਦਾ ਵੀ ਬਹੁਤ ਬਹੁਤ ਧੰਨਵਾਦ ਮਨਦੀਪਾ ਸਾਹਿਬ ਲੈਂਡਪੁਲਿੰਗ ਜਿਹੜਾ ਲੈਂਡਪੁਲਿੰਗ ਬਾਰੇ ਵੀ ਤੁਸੀਂ ਗੱਲ ਕਰ ਰਹੇ ਨੇ ਇਸ ਸਮੇਂ ਕਿ ਤੁਸੀਂ ਜਿਹੜੇ ਮੰਤਰੀ ਕੋਟੇ ਚੋਂ ਉਹਦੇ ਵਿੱਚ ਮੇਰੀ ਲੈਟਰ ਪੈਪ ਜਿਹੋ ਉੱਤੇ ਮੈਂ ਕੰਮ ਪਾਸ ਕਰਾਇਆ ਅਫਸਰ ਜੇ ਬਾਨਾ ਨੂੰ ਤੁਸੀਂ ਮੀਡੀਆ ਵਾਲੇ ਵੀਰ ਪੁੱਛ ਸਕਦੇ ਹੋ ਕਿ ਇਹ ਕੰਮ ਕਿਹੜੇ ਕੋਟੇ ਚੋਂ ਪਾਸ ਹੋਇਆ ਕੌਸਲਰ ਸਾਹਿਬ ਚਾਰ ਬੰਦੇ ਲੈ ਕੇ ਉਹਦਾ ਉਹ ਘਾਟਨ ਕਰੀ ਜਾ ਰਿਹਾ ਐ ਇਹ ਉਮੀਦ ਤਾਂ ਨਹੀਂ ਸੀ ਉਸ ਬੰਦੇ ਤੋਂ ਕਿਉਂਕਿ ਗੁਰੂ ਦਾ ਸਿੱਖ ਜਿਹੜਾ ਝੂਠ ਬੋਲੇ ਗੁਰਦੁਆਰਾ ਸਾਹਿਬ ਜਾਸਵੀਰ ਸਿੰਘ ਜਾਨਣ ਵਾਲਾ ਵਿਅਕਤੀ ਝੂਠ ਬੋਲੇ ਜਿਹੜਾ ਲੋਕਾਂ ਦਾ ਸੇਵਾਦਾਰ ਬਣ ਕੇ ਝੂਠ ਬੋਲੇ ਬੜਾ ਦੁੱਖ ਲੱਗਦਾ ਤੋ ਕੰਮ ਉਹਦੇ ਪਾਸ ਹੋਇਆ ਉਹ ਐਮਐਲਏ ਕੋਟੇ ਚ ਹੋਇਆ ਪਰਾਵਾ ਦੇ ਕੌਂਸਲ ਕੋਟੇ ਦੇ ਹੋਏ ਹੋਣਗੇ ਜਿਹਨੇ ਮਰਜ਼ੂਰ ਕਾਟਰ ਕਰ ਲਈ ਤੈਨੂੰ ਕਦੀ ਨਹੀਂ ਰੁਕਣਾਵਾਂਗੇ ਐਮਐਲਏ ਕੋਟੇ ਦੇ ਇੱਕ ਪਲੇ ਪਾਸ ਹੋਏ ਕੰਮਾਂ ਦੇ ਉੱਤੇ ਜਿਹੜੇ ਐਮਐਲਏ ਦੇ ਲੈਟਰ ਦੇ ਉੱਤੇ ਪਾਸ ਹੋਏ ਕੰਮਾਂ ਦਾ ਉਦਘਾਟਨ ਕੀਤਾ ਜਾ ਰਿਹਾ ਸੋ ਇਹ ਕੰਮ ਸੁਭਾ ਨੇ ਦਿੰਦੇ ਪ੍ਰਾਸੀਤ ਨਿਰਮਾਣੇ ਬਣ ਕੇ ਸੇਵਾਦਾਰ ਬਣ ਕੇ ਸੇਵਾ ਕਰਿਆ ਲੋਕਾਂ ਨੂੰ ਪਤਾ ਹੈ ਕਿ ਜਿਹੜੀ ਸਰਕਾਰ ਹੁੰਦੀ ਹੈ ਉਦਰੇ ਕੰਮ ਹੁੰਦੇ ਆ ਸੋ ਜੇ ਇੰਦਾ ਵੀ ਝੂਠੀਆਂ ਫੇਸਬੁੱਕ ਦੇ ਵਿੱਚ ਜਾਂ ਦੂਖਵਰਨ ਲਵਾ ਕੇ ਆਪਣੀ ਬਾਵਾ ਖਟਰੀ ਚੋਂਦਾ ਤੇ ਹੋਰ ਖੱਟ ਲਵੇ ਸਰ ਸਰਕਾਰ ਵੱਲੋਂ ਲੈਂਡ ਪੁਲਿੰਗ ਦਾ ਜਿਹੜਾ ਤੋਹਫਾ ਦਿੱਤਾ ਗਿਆ ਦੇਖੋ ਲੋਕਾਂ ਦੇ ਲਈ ਨੀਤੀ ਬਣਾਈ ਗਈ ਸੀ ਪੰਜਾਬ ਦੇ ਕਿਸਾਨਾਂ ਲਈ ਨੀਤੀ ਬਣਾਈ ਗਈ ਜਦੋਂ ਪੰਜਾਬ ਦੇ ਕਿਸਾਨਾਂ ਨੂੰ ਨੀਤੀ ਪਸੰਦ ਨਹੀਂ ਆਈ ਤੇ ਅਸੀਂ ਇਹ ਫੈਸਲਾ ਕੀਤਾ ਪਾਲਸੀ ਕੀ ਕਰੀਏ ਸੋ ਕਿਸਾਨਾਂ ਦੇ ਹਿੱਤ ਲਈ ਪਾਲਸੀ ਜਾਂਦੀ ਗਈ ਸੀ ਕਿ ਕਿਸਾਨਾਂ ਨੂੰ ਨਹੀਂ ਪਸੰਦ ਆਈ ਤੇ ਅਸੀਂ ਇਹਦੀ ਪਾਲਸੀ ਦਾ ਕੀ ਕਰਨਾ ਅਸੀਂ ਇਹ ਪਾਲਸੀ ਵਾਪਸ ਲੈ ਲਈ ਸੋ ਪੰਜਾਬ ਦਾ ਪੰਜਾਬ ਸਰਕਾਰ ਸਰਦਾਰ ਭਗਵੰਦ ਸਿੰਘ ਮਾਨ ਦੀ ਸਰਕਾਰ ਪਹਿਲੇ ਦਿਨ ਤੋਂ ਲੋਕਾਂ ਦੇ ਨਾਲ ਹੈ ਕਿਸਾਨ ਭਰਾਵਾਂ ਦੇ ਨਾਲ ਹੈ ਆਪਾਂ ਦੇਖਿਆ ਕਿ ਸਰਕਾਰ ਬੰਦੇ ਸਾਰੀ ਜਿਹੜਾ ਮੰਡੀਆਂ ਦੇ ਵਿੱਚ ਕਿਸੀਆਂ ਸਰਕਾਰਾਂ ਦੇ ਦਾਣੇ ਰੋਂਦੇ ਹੁੰਦੇ ਸੀ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਨੇ 24 ਘੰਟੇ ਜਦੋਂ ਹੀ ਸ਼ੀਰ ਦਿੱਤੀ 48 ਘੰਟਿਆਂ ਦੇ ਵਿੱਚ ਕਿਸਾਨ ਭਰਾਵਾਂ ਨੇ ਕਾਊਂਟਾਂ ਦੇ ਪੈਸੇ ਆਉਣੇ ਸ਼ੁਰੂ ਹੋ ਗਏ ਸੋ ਪਹਿਲੀ ਸਰਕਾਰ ਹੈ ਜਿਨੇ 14000 ਕਿਲੋਮੀਟਰ ਦੀਆਂ 14000 ਨਹਿਰੀ ਜਿਹੜੀਆਂ ਨਹਿਰਾ ਬੰਦ ਪਈਆਂ ਨੂੰ ਚਲਵਾਇਆ ਗਿਆ ਵਧੀਆਂ ਬਣਾਇਆ ਗਿਆ ਜਿਨ੍ਹਾਂ ਤੱਕ ਪਾਣੀ ਪਹੁੰਚਾਇਆ ਗਿਆ ਪਹਿਲੀ ਸਰਕਾਰ ਜਿਹੜੀ ਹਮੇਸ਼ਾ ਹੀ ਕਿਸਾਨਾਂ ਦੇ ਹਿੱਤ ਲਈ ਖੜਦੀ ਆ ਖੜਦੀ ਰਹੂਗੀ। ਸੋ ਜਦੋਂ ਕਿਸਾਨ ਭਰਾਵਾਂ ਨੂੰ ਪਾਲਿਸੀ ਪਸੰਦ ਨਹੀਂ ਆ ਤੇ ਅਸੀਂ ਇਹੋ ਜੀ ਪੁਆਇੰਟ ਸਟੇਟ ਕਰਨਾ ਕਿ ਅਸੀਂ ਕਿਸਾਨ ਭਰਾਵਾਂ ਨਾਲ ਆਮ ਆਦਮੀ ਪਾਰਟੀ ਸਰਕਾਰ ਸ਼ੁਰੂ ਤੋਂ ਇੱਕ ਕਿਸਾਨ ਭਰਾਵਾਂ ਲਈ ਕੰਮ ਕਰ ਰਹੀ ਆ ਤੇ ਕਰਦੀ ਰਹੂਗੀ। ਧੰਨਵਾਦ। ਦੇ ਵਿੱਚ ਪਹੁੰਚਿਆ ਜਾਣਾ। ਪਹਿਲੇ ਵਾਰਡ ਨੰਬਰ ਇੱਥੇ ਦੇ ਵਿੱਚ ਪਹੁੰਚੀ ਆ ਯਾਤਰਾ ਫਿਰ ਬਣਾ ਬਾਈ ਨੰਬਰ ਵਾਰਡ ਫਿਰ 23 24 ਸਾਂਝੀ ਮੀਟਿੰਗ। ਮੇਰੇ ਵੀ ਸਾਰੇਆਂ ਲਾਗਨ ਨਿਵਾਸੀਆਂ ਨੂੰ ਜਾਗਰੂ ਕਰਦੇ ਪਿਆ ਕਿ ਜਿਹੜੇ ਨਸ਼ੇ ਬੁਖੜੀ ਯਾਤਰਾ ਚੱਲਦੀ ਪਈ ਆ ਸਾਰੇ ਨਸ਼ਿਆਂ ਤੋਂ ਦੂਰ ਰਹੋ ਜੇ ਕੋਈ ਲਾਕੇ ਜੇ ਕੋਈ ਇਹ ਸਰਕਾਰ ਦੀ ਅੰਸਰ ਆ ਜਿਹੜਾ ਕੋਈ ਨਸ਼ਾ ਵੇਚਦਾ ਉਹਦਾ ਸਾਨੂੰ ਗੁੱਪੂ ਸੁਜਣਾ ਸਾਨੂੰ ਲਈ ਤੇ ਦੋਵਾਂ ਨੂੰ ਪਰ ਕਾਰਵਾਈ ਕੀਤੀ ਚਲੋ ਠੀਕ ਓਕੇ ਹਜੀ ਸੈਣੀ ਸਾਹਿਬ ਇਸ ਵਾਰਡ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਕੰਮ ਹੋ ਰਹੇ ਆ ਜਿਤਨਾ ਮੰਤਰੀ ਸਾਹਿਬ ਕਹ ਰਿਹਾ ਕਿ ਮੰਤਰੀ ਸਾਹਿਬ ਦੇ ਕੋਟੇ ਜੋ ਪਾਸ ਹੋਇਆ ਤੇ ਮੂਤਾ ਕਾਉਂਸਲਰ ਇੱਥੇ ਜਿਹੜੇ ਉਤ ਘਟਨ ਕਰ ਰਹੇ ਆ ਜਿੰਨੇ ਜਿੰਨੇ ਸਤਿ ਸ਼੍ਰੀ ਅਕਾਲ ਸਤਿਗੁਰਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੈਬਨਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੱਡੀਆਂ ਜੀ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਜੋ ਕੜਾ ਰੱਖਿਆ ਗਿਆ ਸੀ ਵਾਰਡ ਨੰਬਰ 23 ਅਤੇ 24 ਦੇ ਵਿੱਚ ਅੱਜ ਉਹ ਆਪਣੇ ਕੀਮਤੀ ਸੰਲਨ ਚੋਂ ਸਮਾ ਕੱਢ ਕੇ ਅੱਜ ਸਾਡੇ ਵਿੱਚ ਆਏ ਔਰ ਵਾਰਡ ਵਾਸੀਆਂ ਨੂੰ ਜੋ ਨਸ਼ਾ ਮੁਕਤੀ ਦੇ ਸੰਬੰਧਿਤ ਜੋਗ ਹੀ ਸੀਗੇ ਸੋਚਖਾਈ ਗਈ ਹੈ ਔਰ ਪੂਰੇ ਵਾਰਡ ਵਾਸੀਆਂ ਨੇ ਵਿਸ਼ਵਾਸ ਦਵਾਇਆ ਕਿ ਉਹ ਸਰਕਾਰ ਦੀਆਂ ਨੀਤੀਆਂ ਦੇ ਨਾਲ ਨੇ ਉਸ ਪ੍ਰਸ਼ਾਸਨ ਦਾ ਪੂਰਾ ਸਹਾਰਾ ਦੇਣਗੇ ਜਿੱਥੇ ਵੀ ਕੋਈ ਨਸ਼ਾ ਦਾ ਸਮਰੂਹਗਾ ਉਸ ਇਤਨਾ ਜਿਹੜੀ ਹੈ ਪੋਸਟ ਪਾਰਟੀ ਨੂੰ ਤੇ ਸਰਕਾਰ ਨੂੰ ਦੇਣਗੇ ਸੋ ਉਮੀਦ ਕਰਦੇ ਆ ਕਿ ਪੂਰੇ ਵਾਰਡ ਵਾਸੀ ਡਟ ਕੇ ਸਾਡਾ ਸਾਥ ਦੇਣਗੇ ਤੇ ਜਿਸ ਤਰ੍ਹਾਂ ਜਿਹੜੇ ਇੱਥੇ ਕਿਸ ਤਰ੍ਹਾਂ ਜਿਹੜੇ ਕਾਰਜ ਹੋਏ ਨੇ ਕਿ ਮੰਤਰੀ ਸਾਹਿਬ ਕਹਿ ਰਹੇ ਕਿ ਮੰਤਰੀ ਸਾਹਿਬ ਦੇ ਕੋਟੇ ਚੋਂ ਕੰਮ ਹੋ ਰਿਹਾ ਪਰ ਮੌਜੂਦਾ ਕਾਉਂਸਲਰ ਉਦਘਾਟਨ ਕਰ ਰਹੇ ਨੇ ਸਾਰੇ ਜਿੰਨੇ ਵੀ ਵਾਰਡ ਨੰਬਰ 23 24 ਮਲਕੇ 21 22 23 24 ਜਿੰਨੇ ਵੀ ਵਾਰਡ ਦੇ ਵਿੱਚ ਕੰਮ ਹੋ ਰਹੇ ਨੇ ਉਹ ਐਮਐਲਏ ਕੋਟੇ ਵਿੱਚੋਂ ਮੰਤਰੀ ਕੋਟੇ ਵਿੱਚ ਹੋ ਰਹੇ ਨੇ ਉਹਨਾਂ ਦੇ ਲੈਟਰ ਹੈਡ ਤੇ ਦੇਖ ਕੇ ਅਸੀਂ ਮੇਅਰ ਸਾਹਿਬ ਨੂੰ ਲੈਟਰਾਂ ਦਿੱਤੀਆਂ ਨੇ ਕਮਿਸ਼ਨਰ ਸਾਹਿਬ ਕੋ ਪਹਿਲੇ ਟਾਈਮ ਜਦੋਂ ਮੇਅਰ ਨਹੀਂ ਸੀਗੇ ਕਮਿਸ਼ਨਰ ਸਾਹਿਬ ਕੋ ਲੈਟਰਾਂ ਦਿੱਤੀਆਂ ਹੋਈਆਂ ਨੇ ਉਹਨਾਂ ਲੈਟਰਾਂ ਦੇ ਉੱਤੇ ਉਹ ਕੰਮ ਪਾਸ ਹੋਏ ਨੇ ਵਾਰਡ ਨੰਬਰ ਜਿਹੜਾ ਜਦੋਂ 26 27 ਦੇ ਹਿਸਾਬ ਦੇ ਨਾਲ ਵੀ ਜਿਹੜੇ ਆ ਪਾਸ ਹੋਏ ਨੇ ਔਰ 23 24 25 ਦੇ ਹਿਸਾਬ ਦੇ ਨਾਲ ਵੀ ਨਵੇਂ ਦੇ ਹਿਸਾਬ ਨਾਲ ਵੀ ਪਾਸ ਹੋਏ ਨੇ ਜਦ ਲੈਟਰ ਹੈਡ ਜਿਹੜਾ ਆ ਐਮ ਐਲ ਏ ਸਾਹਿਬ ਦੇ ਲੈਟਰ ਦੇ ਉੱਤੇ ਲਿਖ ਕੇ ਕੰਮ ਪਾਸ ਹੋ ਰਹੇ ਨੇ ਜਦੋਂ ਕੋਟਾ ਦਾ ਐਮ ਐਲ ਏ ਸਾਹਿਬ ਦਾ ਹੀ ਹੋਣਾ ਨਾ ਜਦੋਂ ਕਿਸੇ ਕਾਉਂਸਲਰ ਨੇ ਕੋਟੇ ਦੇ ਵਿੱਚੋਂ ਕੰਮ ਪਾਸ ਹੋਣਗੇ ਉਹ ਆਪਣਾ ਲੈਟਰ ਵੀ ਦਿਓਗੇ ਲੈਟਰ ਸ਼ੋਅ ਕਰ ਦੇਣ ਨਹੀਂ ਤਾਂ ਸਾਡਾ ਯੱਕ ਤੁਸੀਂ ਅਫਸਰਾਂ ਦੇ ਕੋਲ ਦੇਖ ਲਓ ਐਮ ਐਲ ਏ ਸਾਹਿਬ ਦਾ ਜਿਹੜਾ ਲੈਟਰ ਲੱਗਿਆ ਹੋਇਆ ਵਾ ਕਾਰਕੁਸ਼ੀ ਦੇ ਅਫਸਰਾਂ ਦੇ ਕੋਲ ਹੈਗਾ ਹੋਇਆ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ ਉਹ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਕੰਮ ਹਜੇ ਤੱਕ ਪਾਸ ਹੋਏ ਨੇ ਉਹ ਐਮਐਲਏ ਸਾਊਥ ਦੇ ਪੁੱਤ ਜੀ ਕਿਹੜਾ ਕੋਈ ਵਿਸ਼ੇਸ਼ ਕੰਮ ਹੋਇਆ ਜਿਹਦਾ ਉਹ ਘਾਟਨ ਮੌਜੂਦਾ ਕਾਉਂਸਲਰ ਨੇ ਕੀਤਾ ਤੇ ਮੌਜੂਦਾ ਕਾਉਂਸਲਰ ਹੈ ਕੌਣ ਮੌਜੂਦਾ ਕਾਉਂਸਲਰ ਤਾਂ ਆਪਣੇ ਗੁਰਮੀਤ ਸਿੰਘ ਮੁੱਢਿਆ ਜੀ ਨੇ ਜਿੱਦਾਂ ਸੀਵਰੇਜ ਆ ਜਾਂ ਵਾਟਰ ਸਪਲਾਈ ਦੇ ਆ ਜਿਹੜੇ ਕੰਮ ਸੀਗੇ ਜਿੱਦਾਂ ਇਹਨਾਂ ਨੂੰ ਪਤਾ ਲੱਗਿਆ ਇਹ ਕੰਮ ਪਾਸ ਹੋਏ ਨੇ ਉਹਦੇ ਥੋੜੇ ਜਿਹੇ ਬੰਦੇ 8-10 ਬੰਦੇ ਆਪਣੇ ਕੋਲੋਂ ਕੀਤੇ ਉਹਨਾਂ ਜਾ ਕੇ ਟੱਕ ਲਾ ਗਏ ਕਿਹੜੀ ਜਗ੍ਹਾ ਟੱਕ ਲਾਈ ਕਿੱਥੇ ਔਰ ਮੁੰਡੀਆਂ ਪਿੰਡ ਦੇ ਵਿੱਚ ਟੱਕ ਲਾਏ ਇੱਕ ਦੋ ਜਗ੍ਹਾ ਦੇ ਵਿੱਚ ਪਿੰਡ ਦੇ ਬਾਹਰ ਬਾੜ ਵਾਲੇ ਇਲਾਕੇ ਦੇ ਵਿੱਚ ਇੱਕ ਦੋ ਕਿਸੇ ਤੇ ਟੱਕ ਲਗਾਏ ਨੇ ਕੰਮ ਆਲਰੇਡੀ ਕੰਮ ਪਾਸ ਕਰਾਉਣ ਨੂੰ 6 ਮਹੀਨੇ 8 ਮਹੀਨੇ ਜਾਂ ਸਾਲ ਤੱਕ ਲੱਗ ਜਾਂਦਾ ਹੈ ਕਿ ਉਹਨਾਂ ਕੋਲ ਕੋਈ ਅਧਿਕਾਰ ਨਹੀਂ ਹੈਗਾ ਇਸ ਤਰ੍ਹਾਂ ਜਿਹੜਾ ਉਦਘਾਟਨ ਕਰਨ ਦਾ ਨਹੀਂ ਦੇਖੋ ਜਿਹਨੇ ਕੰਮ ਪਾਸ ਕਰਵਾਇਆ ਹੋਵੇ ਉਦਘਾਟਨ ਕਰਨ ਦਾ ਜਿਹੜਾ ਹੱਕ ਹੈ ਉਹਨਾਂ ਦਾ ਹੀ ਹੈ ਜਿੱਦਣ ਉਹਨਾਂ ਦੇ ਕੋਟੇ ਦੇ ਵਿੱਚੋਂ ਕੋਈ ਕੰਮ ਪਾਸ ਹੋਊਗਾ ਬੜੀ ਖੁਸ਼ੀ ਦੇ ਨਾਲ ਉਹ ਮਤਲਬ ਕ੍ਰੈਡਿਟ ਵਾਰ ਸ਼ੁਰੂ ਹੋ ਚੁੱਕੀ ਹੈ ਅ ਮੈ ਉਹਨਾਂ ਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਨਵੇਂ-ਨਵੇਂ ਬਣੇ ਆ ਹੁਣੇ-ਹੁਣੇ ਜਾ ਕੇ ਫਟਾਫਟ ਉਦਘਾਟਨ ਕਰ ਦਈਏ ਤੇ ਕ੍ਰੈਡਿਟ ਮਿਲ ਜਾਊਗਾ ਕੋਈ ਇਹ ਕੌਂਸਲ ਸਾਹਿਬ ਫਟਾਫਟ ਕੰਮ ਕਰਾਉਣ ਲੱਗ ਗਏ ਤੇ ਪਰ ਇੰਨੀ ਜਲਦੀ ਕੰਮ ਨਹੀਂ ਹੁੰਦੇ ਕਾਫੀ ਟਾਈਮ ਲੱਗਦਾ ਕੰਮ ਪਾਸ ਹੋਣ ਨੂੰ ਫਾਈਲਾਂ ਦਫ਼ਤਰਾਂ ਦੇ ਵਿੱਚ ਘੁੰਮਦੇ ਆ ਘੁੰਮਦੇ ਆ ਬਹੁਤ ਟਾਈਮ ਲੱਗਦਾ ਸੋ ਜੇ ਉਹਨਾਂ ਦੇ ਕੋਟੇ 'ਚ ਕੋਈ ਕੰਮ ਨਹੀਂ ਪਾਸ ਹੋਇਆ ਜਦੋਂ ਉਹਨਾਂ ਦੇ ਕੋਟੇ 'ਚ ਕੰਮ ਪਾਸ ਹੋਊਗਾ ਕੌਂਸਲਰ ਸਾਹਿਬ ਦੇ ਕੋਟੇ 'ਚ ਕੰਮ ਪਾਸ ਹੋਊਗਾ ਫਿਰ ਉਹਦਘਾਟਨ ਕਰਨ ਨਾਲ ਬਹੁਤ ਚੰਗੀ ਗੱਲ ਹੈ ਕੀ ਸਲਾਹ ਕੀ ਦਿਨੇ ਹਾਂ ਮੌਜੂਦਾ ਕੌਂਸਲਰ ਨੂੰ ਮੈਂ ਤਾਂ ਇਹੀ ਕਹਿੰਦਾ ਕਿ ਜਦੋਂ ਉਹਨਾਂ ਦੇ ਕੋਟੇ ਦੇ ਵਿੱਚੋਂ ਕੰਮ ਪਾਸ ਹੋ ਜੂਗੇ ਤੇ ਉਹਦਘਾਟਨ ਕਰਨ ਨਾਲ ਬੜੀ ਖੁਸ਼ੀ ਦੇ ਨਾਲ ਹੱਲੇ ਜਿਹੜੇ ਆ ਐਮਐਲਏ ਕੋਟੇ 'ਚ ਕੰਮ ਪਾਸ ਹੋ ਰਹੇ ਨੇ ਇਹਨਾਂ ਦਾ ਉਦਘਾਟਨ ਕਰਨ ਦਾ ਜਿਹੜਾ ਅਧਿਕਾਰ ਆ ਉਹ ਐਮਐਲਏ ਸਾਹਿਬ ਦਾ ਹੀ ਆ ਬੰਦਾ ਆ ਜਾਂ ਉਹ ਆਪਣੇ ਨੁਮਾਇੰਦੇ ਦੇ ਤੌਰ ਤੇ ਕਿਸੇ ਨੂੰ ਕਰਵਾ ਲੈਣ ਉਹਨਾਂ ਦਾ ਹੀ ਰਕਾਰ ਹੁੰਦਾ ਹੈ